ਹਰਿਆਣਾ ਦੇ ਬੱਸ ਸਟੈਂਡ ਤੇ ਵੱਧ ਵਸੂਲੀ ਜਾ ਰਹੀ ਪਰਚੀ ਨੂੰ ਲੈ ਕੇ ਪ੍ਰਾਈਵੇਟ ਬੱਸਾਂ ਵਾਲਿਆਂ ਵੱਲੋਂ ਪ੍ਰਸ਼ਾਸਨ ਖਿਲਾਫ ਵਿਰੋਧ ਕੀਤਾ ਗਿਆ ਪ੍ਰਾਈਵੇਟ ਬੱਸਾਂ ਦੇ ਅੱਡਾ ਇੰਚਾਰਜ ਪਰਮਜੀਤ ਸਿੰਘ ਹੁਸ਼ਿਆਰਪੁਰ ਨੇ ਜਾਣਕਾਰੀ ਦਿੰਦਿਆਂ ਦੱਸਿਆ ਕਿ ਹੁਸ਼ਿਆਰਪੁਰ ਦੇ ਜ਼ਿਲ੍ਹੇ ਦੇ ਅਧੀਨ ਆਉਂਦੇ ਛੋਟੇ-ਛੋਟੇ ਬੱਸ ਸਟੈਂਡ ਮਹਾਲਪੁਰ ਅੱਡਾ ਗੜਸ਼ੰਕਰ ਬਲਾਚੌਰ ਗੜਦੀਵਾਲ ਆਦੀ ਅੱਡਿਆਂ ਦੀ ਪਰਚੀ ਦੀ ਫੀਸ 20 ਤੋਂ 30 ਰੁਪਏ ਕੱਟੀ ਜਾ ਰਹੀ ਹੈ ਤੇ ਹਰਿਆਣਾ ਬੱਸ ਸਟੈਂਡ ਦੇ ਠੇਕੇਦਾਰ ਵੱਲੋਂ ਤੱਕੇ ਨਾਲ 60 ਰੁਪਏ ਪਰਚੀ ਵਸੂਲੀ ਜਾ ਰਹੀ ਹੈ ਜੋ ਕਿ ਸਰਾਸਰ ਤੱਕਾ ਹੈ ਉਹਨਾਂ ਨਾਲ ਗੱਲਬਾਤ ਕਰਦੇ ਆ ਦੱਸਿਆ ਕਿ ਅੱਜ ਜਦੋਂ ਵੱਧ ਵਸੂਲੀ ਜਾ ਰਹੀ ਪਰਚੀ ਦਾ ਉਹਨਾਂ ਵੱਲੋਂ ਵਿਰੋਧ ਕੀਤਾ ਗਿਆ ਤਾਂ ਬੱਸ ਸਟੈਂਡ ਦੇ ਠੇਕੇਦਾਰ ਵੱਲੋਂ ਬੱਸ ਨੂੰ ਜ਼ਬਰਦਸਤੀ ਪੁਲਿਸ ਪ੍ਰਸ਼ਾਸਨ ਵੱਲੋਂ ਰੱਖੇ ਬੈਰੀਗੇਡ ਲਗਾ ਕੇ ਰੋਕਿਆ ਗਿਆ ਜਿਸ ਨਾਲ ਬੱਸ 'ਚ ਬੈਠੀਆਂ ਸਵਾਰੀਆਂ 'ਚ ਵੀ ਸਹਿਮ ਦਾ ਮਾਹੌਲ ਬਣ ਗਿਆ ਉਹਨਾਂ ਕਿਹਾ ਕਿ ਰਾਸੀ ਤਾਕਤ ਦਾ ਪ੍ਰਯੋਗ ਕਰਕੇ ਤੱਕੇ ਨਾਲ ਅੱਡਾ ਵਸੂਲੀ ਕੀਤੀ ਜਾ ਰਹੀ ਹੈ ਜਦੋਂ ਇਸ ਸਬੰਧੀ ਬੱਸ ਅੱਡਾ ਹਰਿਆਣਾ ਦੇ ਠੇਕੇਦਾਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਉਹਨਾਂ ਵੱਲੋਂ ਇਹ ਬੱਸ ਅੱਡਾ ਠੇਕੇ ਤੇ ਲਿਆ ਗਿਆ ਹੈ ਤੇ ਅੱਜ 10 ਦਿਨ ਦੇ ਕਰੀਬ ਹੋ ਚਲੇ ਹਨ ਤੇ ਸਰਕਾਰੀ ਬੱਸਾਂ ਵਾਲੇ ਅੱਡਾ ਪਰਚੀ ਕਟਵਾ ਰਹੇ ਹਨ ਤੇ ਪ੍ਰਾਈਵੇਟ ਬੱਸਾਂ ਵਾਲੇ ਪਰਚੀ ਕਟੋਣ ਤੋਂ ਇਨਕਾਰ ਕਰ ਰਹੇ ਹਨ ਉਹਨਾਂ ਵੱਲੋਂ ਸਰਕਾਰੀ ਨਿਯਮਾਂ ਅਨੁਸਾਰ ਪਰਚੀ ਕੱਟੀ ਜਾ ਰਹੀ ਹੈ ਭਾਜੀ ਮੇਰਾ ਨਾਮ ਪਰਮਜੀਤ ਆ ਤੇ ਮੈਂ ਬਤਾਉਂ ਅੱਡਾ ਚਾਰਜਾਂ ਸ਼ਹਿਰ ਬਰਦਾਸ਼ਤ ਨਹੀਂ ਆ ਇਹ ਮੁੰਡਾ ਹਰਿਆਣੇ ਦੇ ਇੱਕ ਜੀ ਠੀਕ ਇਹ ਕੀ ਮਸਲਾ ਹੈਗਾ ਸਰ ਅੰਦਾ ਭਾਜੀ ਇਹ ਨਾ ਬੱਸ ਸਟੈਂਡ ਬਣਿਆ ਤੇ ਚੋਟ ਠੀਕ ਹੈ ਨਾ ਜੀ ਤੇ ਚਲੋ ਲੋਕਾਂ ਦੀ ਸਹੂਲਤ ਵਾਸਤੇ ਬਣਿਆ ਸਰਕਾਰ ਨੇ ਇਹਨੇ ਕੀ ਕੀਤਾ ਪਤਾ ਨਹੀਂ ਮੁੱਦਾ ਪਾਇਆ ਕਿ ਨਹੀਂ ਪਾਇਆ ਵੀ 60 ਰੁਪਏ ਦੀ ਪਰਚੀ ਕਰਤੀ ਜਕਦਮ ਤੇ ਸਾਡਾ ਠੇਕੇ ਚੜ ਗਿਆ 60 ਰੁਪਏ ਪਰ ਗੱਡੀ ਦਾ ਹਰਾਂ ਨਾ ਅੱਜ ਤੱਕ ਹਾੜਪੁਰ ਜ਼ਿਲ੍ਹੇ ਵਿੱਚ ਕਿਸੇ ਇਹ ਬ੍ਰਾਂਚ ਲੈਣ ਦਾ ਅੱਡਾ ਕੋਈ 60 ਰੁਪਏ ਹਿਸਾਬ ਨਾਲ ਚੜਿਆ ਜਿੱਦਾਂ ਕਹ ਲਓ ਮਾਲਪੁਰ ਅੱਡਾ ਬੱਸ ਸਟੈਂਡ ਆ ਕੋਈ 10 ਰੁਪਏ ਪਰਚੀ ਆ ਅਨੰਪੁਰਾਏ ਬੱਸ ਸਟੈਂਡ ਦੀ 10 ਰੁਪਏ ਪਰਚੀ ਆ ਗੜ ਸ਼ੰਕਰ 10 ਰੁਪਏ ਆ ਫਲੋਰ 10 ਰੁਪਏ ਆ ਜਿੱਦਾਂ ਬਲਾਜੁਰਦਾਸ ਤੇ ਇਹ ਤੇ ਇੱਕ ਲੰਘ ਆ ਜੀ ਇਦਾਂ ਨਾ ਇਕ ਲਖ ਫਤੌ ਜਿਹੜੇ ਬੱਸ ਸਟੈਂਡ ਵੱਡੇ ਵੱਡੇ ਜਿਹੜਾ ਸ਼ਹਾਫਰ ਲੈ ਲੋ ਜਲੰਧਰ ਲੈ ਉੱਥੇ 60 ਰੁਪਏ ਦੀ ਪਾਚੀ ਆ ਜੀ 60 ਜਾਂ 70 ਰੁਪਏ ਦੀ ਹੈ ਨਾ ਜੀ ਤੇ ਇਹ ਨਹੀਂ 60 ਰੁਪਏ ਧੱਕਾ ਕਰ ਰਹੇ ਹੋ ਜੀ ਸਵੇਰ ਦੀਆਂ ਗੱਡੀਆਂ ਟੱਕੀ ਜਾਂਦੇ ਆ ਅੱਗੇ ਬੈਰੀਕੇਡ ਪੁਲਿਸ ਦੇ ਚੂਜ਼ ਕਰਦੇ ਆ ਉਹ ਸਾਨੂੰ ਥੋੜਾ ਜਿਹਾ ਪਤਾ ਲੱਗਿਆ ਜੀ ਇਹਦੇ ਵਿੱਚ ਜਿਹੜੇ ਮੌਜੂਦਾ ਇੱਥੇ ਸਰਕਾਰ ਦੇ ਨੁਮਾਇੰਦੇ ਐ ਐਮ ਐਲ ਏ ਸਾਹਿਬ ਜਾਂ ਉਹ ਵਿੱਚ ਇਨਵੋਲ ਵਾਜੀ ਤੇ ਉਹ ਬਸ ਲੋਕਲ ਬੰਦੇ ਨੂੰ ਠੇਕਾ ਦੇ ਦਤਾ ਇੱਥੇ ਸਰਪੰਚ ਸਾਹਿਬ ਨੂੰ ਸਭ ਦਾ ਨਾਂ ਕੋਈ ਚਿੱਠੀ ਦਿਖਾਲ ਦੇ ਇੱਕ ਭੂੰਗੇ ਤੋਂ ਕਾਜਦਾਰੀ ਜਿਹੜਾ ਪੰਚ ਜਦ ਕਿ ਮੁੱਦਾ ਪੇਜਦਾ ਪੈਂਦਾ ਹੁੰਦਾ ਜੀ ਵੀਡੀਓ ਸਾਹਿਬ ਦੇ ਦਫ਼ਤਰ ਮੁੱਦਾ ਬੈਗੋ ਉਹਦੇ ਵਿੱਚ ਸਾਰੇ ਬੰਦੇ ਆ ਉਹਦੇ ਵਿੱਚ ਸਾਰੀ ਸਿਲੈਕਸ਼ਨ ਹੁੰਦੀ ਹੁੰਦੀ ਵੀ ਕਿੰਨਾ ਠੇਕਾ ਚਾੜਨਾ ਕੀ ਚਾੜ ਉਹ ਨਾ ਕੋਈ ਡਾਕੂਮੈਂਟ ਦਿਖਾ ਰਹੇ ਆ ਕਿਤੇ ਅਸੀਂ ਇਹਨਾਂ ਨੂੰ ਪਹਿਲਾਂ ਸੱਦਿਆ ਵੀ ਡੀਸੀ ਸਾਹਿਬ ਦੇ ਆਜੋ ਉੱਥੇ ਬੈਗ ਕੇ ਡਿਸਕਸ ਕਰਦੇ ਆ ਡੀਸੀ ਸਾਹਿਬ ਦੀ ਵੀ ਅਸੀਂ ਕੰਪਲੀਟ ਦਿੱਤੀ ਆ ਕੋਈ ਨਹੀਂ ਸਵੇਰੇ ਥਾਣੇ ਤੇ ਗਏ ਆ ਜੀ ਥਾਣੇਦਾਰ ਵੀ ਕੁਛ ਨਹੀਂ ਜਾਮ ਲੱਗੀ ਜਾਂਦਾ ਜੀ ਇਹ ਧੱਕੇਸ਼ਾਹੀ ਕਰੀ ਜਾਂਦੇ ਆ ਬੈਰੀਕੇਡ ਲਾਇਓ ਆ ਅਬ ਸਰਕਾਰ ਦੇ ਬੈਰੀਕੇਡ ਯੂਜ਼ ਕਰੀ ਜਾਂਦੇ ਆ ਜੀ ਕੋਈ ਮੌਜੂਦਾ ਅਧਿਕਾਰੀ ਵੀ ਨਹੀਂ ਆਇਆ ਸਰ ਮੌਜੂਦਾ ਅਧਿਕਾਰੀ ਕੋਈ ਨਹੀਂ ਇਸ ਟਾਈਮ ਆਇਆ ਕੋਈ ਵੀ ਜੀ ਅਸੀਂ ਸਵੇਰ ਦੀ ਕਮਿਊਨਿਟੀ ਦਿੱਤੀ ਹੋਇਆ 7 ਵਜੇ ਦੀ ਥਾਣੇ ਵੀ ਕੋਈ ਮਤਲਬ ਨਹੀਂ ਕੋਈ ਕੋਈ ਨਹੀਂ ਆਇਆ ਜੀ ਇਹ ਯਾਨੀ ਕਿ ਤੁਹਾਡਾ ਕਹਿਣਾ ਹੈਗਾ ਸਰ ਕਿ ਇੱਥੇ 60 ਰੁਪਏ ਪਰਚੀ ਕੱਟ ਹੋ ਰਹੀ ਆ ਤੇ ਬਾਕੀ ਜਿਹੜੇ ਹੈਗੇ ਆ ਜਿਹੜੇ ਇਸ 80 80 ਹੈਗੇ ਉੱਥੇ ਕਿਤੇ 10 ਰੁਪਏ ਕਿਤੇ 20 ਰੁਪਏ ਹਾਂ ਜਿਹੜੇ ਬ੍ਰਾਂਚ ਲਾਈਨਾਂ ਦੇ ਲੰਘ ਆ ਉੱਥੇ 10 ਰੁਪਏ ਆ ਜੀ ਯਾਨੀ ਕਿ ਸਾਰਾ ਸਾਰ ਠੱਗਾ ਕਰ ਰਹੇ ਆ ਠੱਗਾ ਜੀ ਠਗਾਛਰ ਜਾਂ ਗੁੰਡਾ ਟੈਕਸ ਗੁੰਡਾ ਟੈਕਸ ਵਸੂਲਣ ਲਾ ਤੇ ਮੰਗ ਕੀ ਕਰਦੇ ਸਰ ਉਹਨਾਂ ਮੰਗ ਇਹ ਕਰਦੇ ਜੋ ਕਾਨੂੰਨੀ ਤੌਰ ਤੇ ਜਾਇਜ਼ ਆ ਪਾਸੀ ਉਹ ਪਾਸੀ ਜਾਇਜ਼ ਤੋਂ ਉਹਦੇ ਲਈ ਜਾਵੇ ਜੋ ਜਾਇਜ਼ ਬਣਦਾ ਜੀ ਸਰਕਾਰ ਦਾ ਜੋ ਜਾਇਜ਼ ਆ ਤੇ ਉਹਦਾ ਐਗਰੀਮੈਂਟ ਜਿਹੜਾ ਇਹਨਾਂ ਦਾ ਹੋ ਰਿਹਾ ਪੈਪਰ ਮੈਨੂੰ ਦਿਖਾ ਲਈਂ ਦਿਆ ਜੀ ਸਾਨੂੰ ਠੀਕ ਹੈ ਤਾਂ ਉਹ ਉੱਤੇ ਇੱਕ ਟਾਈਪਿੰਗ ਕਰਦੇ 60 ਰੁਪਏ ਹੋ ਗਿਆ ਇਦਾਂ ਨਹੀਂ ਭਜੀ ਇਹ ਹੁੰਦੀਆਂ ਚੀਜ਼ਾਂ ਤੇ ਬਕਾਇਦਾ ਇਹ ਪਤਾ ਲੱਗਿਆ ਸਰ ਕਿ ਜਾਨੀ ਪਰਚੀ ਕਰਦੇ ਵਿੱਚ ਮੈਂ ਦੇਖੀ ਸੀ ਕਿ ਇਹਦੀ ਤਰੀਕ ਵੀ ਨਹੀਂ ਪਾ ਰਹੇ ਨਾ ਮੈਂ ਕੁਝ ਨਹੀਂ ਕੋਈ ਗੱਡੀ ਨੰਬਰ ਹੀ ਪਾ ਰਹੇ ਉਹਦੇ ਪਰਚੀਆਂ ਫੜਾਈ ਜਾਂਦਾ ਮੈਨੂੰ ਪਤਾ ਨਹੀਂ ਉਹਦਾ ਕੋਈ ਬਾਰਡਰਡਾ ਹੈਗਾ ਕਿ ਨਹੀਂ ਹੈਗਾ ਨੰਗਲਕੌਸਲ ਤੋਂ ਕੀ ਹੈਗਾ ਕਿ ਕਿੱਥੇ ਬੈਠੇ ਕਿੱਥੇ ਪਾਸ ਹੋਇਆ ਜੀ ਠੇਕੇਦਾਰ ਕਿੱਥੇ ਬੈਠੇ ਕਿੱਥੇ ਮੀਟਿੰਗ ਹੋਈ ਆ ਕੋਈ ਕੋਈ ਹੈ ਹੀ ਨਹੀਂ ਕੋਈ